ਰੇਟ ਆਪਾਂ ਨੂੰ ਅੱਜ ਮਿਲੂਗਾ ਸਿਰਫ 12 ਲੱਖ ਰੁਪਈਆ। ਤੁਸੀਂ ਦੇਖੋ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ ਵੀਡੀਓ ਤੇ ਤੁਹਾਨੂੰ ਘਰ ਵੀ ਪਸੰਦ ਆਊਗਾ ਤੇ ਜਿਹੜੀ ਜਗ੍ਹਾ ਉਹ ਆਪਾਂ ਨੂੰ ਰਜਿਸਟਰੀ ਵਾਲੀ ਮਿਲੂਗੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਕੋਠੀ ਆ, ਘਰ, ਮਕਾਨ ਆ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਜੀ, ਚੈਨਲ ਤੇ ਬਿਲਕੁਲ ਫ੍ਰੀ ਦੇ ਵਿੱਚ ਐਡ ਕਰਵਾ ਸਕਦੇ ਹੋ। ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ 7380 ਪੂਰਾ 26173। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਜਦੋਂ ਘਰ ਦੇ ਅੰਦਰ ਆਪਾਂ ਐਂਟਰ ਕਰਦੇ ਹਾਂ, ਪਹਿਲਾਂ ਤਾਂ ਆਪਾਂ ਨੂੰ ਉੱਪਰ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ। ਤੁਹਾਨੂੰ ਉੱਪਰ ਵੀ ਮੈਂ ਬਾਅਦ ਚ ਲੈ ਕੇ ਚੱਲੂੰਗਾ, ਤੁਸੀਂ ਦੇਖਿਓ ਤੇ ਨਾਲੇ ਮੈਨੂੰ ਦੱਸਿਓ। ਤੇ ਸਾਰਾ ਕੁਝ ਵਧੀਆ ਇਹਨਾਂ ਨੇ ਮੇਨਟੇਨ ਕੀਤਾ ਹੋਇਆ ਤੇ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ ਜੀ। ਰੇਟ ਤੁਹਾਨੂੰ ਪਤਾ ਲੱਗ ਹੀ ਗਿਆ, ਡਿਮਾਂਡ ਸਿਰਫ ਇਹਨਾਂ ਨੇ 12 ਕੁ ਲੱਖ ਰੁਪਏ ਕੀਤੀ ਹੈ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨਾਲ ਗੱਲਬਾਤ ਹੋਈ ਮੇਰੀ ਤੇ ਉਹਨਾਂ ਨੇ ਆਖਿਆ ਵੀ ਰੇਟ ਹੋਰ ਵੀ ਘੱਟ ਕਰ ਲਾਂਗੇ ਮੌਕੇ ਤੇ, ਇੱਕ ਵਾਰੀ ਸਿਰਫ ਆਹ ਡਿਮਾਂਡ ਹੈਗੀ। ਬਾਕੀ ਤੁਸੀਂ ਜਾ ਕੇ ਦੇਖੋਗੇ, ਤੁਹਾਨੂੰ ਸਾਰਾ ਕੁਝ ਪਤਾ ਲੱਗੂਗਾ ਤੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ ਆਹ। ਤੇ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਰਜਿਸਟਰੀ ਵਾਲੀ ਜਗ੍ਹਾ ਆਪਾਂ ਨੂੰ ਮਿਲ ਜੂਗੀ, ਰਜਿਸਟਰੀ ਤੁਹਾਡੇ ਨਾਮ ਸਿੱਧੀ ਹੋ ਜੂਗੀ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਵੀ ਜਗ੍ਹਾ ਕਿੰਨੀ ਹੈ, ਤਾਂ ਆਪਾਂ ਨੂੰ ਜਗ੍ਹਾ 85 ਗਜ਼ ਮਿਲੂਗੀ। 85 ਗਜ਼ ਦੇ ਵਿੱਚ ਆਹ ਮਕਾਨ ਬਣਿਆ ਹੋਇਆ, ਕੋਠੀ ਵਰਗਾ ਮਕਾਨ ਹੈ ਤੇ ਵਧੀਆ ਮੇਨਟੇਨ ਕੀਤਾ ਹੋਇਆ ਜੀ ਇਹਨਾਂ ਨੇ, ਬਣਾਇਆ ਵਧੀਆ ਹੋਇਆ। ਦੋ ਬੈੱਡਰੂਮ ਆਪਾਂ ਨੂੰ ਮਿਲ ਜਾਣਗੇ, ਕਿਚਨ ਓਪਨ ਮਿਲ ਜੂਗਾ ਤੇ ਲੋਬੀ ਦੀ ਤਰ੍ਹਾਂ ਓਪਨ ਆਪਾਂ ਨੂੰ ਜਗ੍ਹਾ ਕਾਫੀ ਮਿਲ ਜੂਗੀ। ਪਹਿਲਾ ਬੈੱਡਰੂਮ ਤਾਂ ਆਹ ਦੇਖ ਲਓ ਤੁਸੀਂ, ਪੂਰਾ ਖੁੱਲ੍ਹਾ ਡੁੱਲਾ ਆਪਾਂ ਨੂੰ ਬੈੱਡਰੂਮ ਮਿਲੂਗਾ, ਕੋਈ ਇੱਦਾਂ ਨਹੀਂ ਹੈਗਾ ਵੀ ਭੀੜ ਭੜੱਕੇ ਜਿਹੀ ਵਾਲੀ ਜਗ੍ਹਾ ਹੈਗੀ। ਬੈੱਡਰੂਮ ਪੂਰੇ ਓਪਨ ਵਧੀਆ ਆਪਾਂ ਨੂੰ ਖੁੱਲ੍ਹੇ ਡੁੱਲੇ ਮਿਲ ਜਾਣਗੇ। ਜੇ ਆਪਾਂ ਨੀਚੇ ਫਰਸ਼ ਦੀ ਗੱਲ ਕਰੀਏ ਤਾਂ ਇਹਨਾਂ ਨੇ ਸਾਰੇ ਕਿਤੇ ਫਲੋਰ ਟਾਈਲਾਂ ਲਗਵਾ ਰੱਖੀਆਂ ਤੇ ਉੱਪਰ ਵੀ ਆਪਾਂ ਚੱਲਾਂਗੇ ਅਸੀਂ, ਉੱਪਰ ਵੀ ਤੁਹਾਨੂੰ ਮੈਂ ਸਾਰਾ ਕੁਝ ਦਿਖਾਊਂਗਾ। ਬਾਕੀ 12 ਕੁ ਲੱਖ ਰੁਪਈਆ ਇਹਨਾਂ ਨੇ ਡਿਮਾਂਡ ਕਹੀ ਹੈ। ਬਾਕੀ ਤੁਸੀਂ ਜਾ ਕੇ ਗੱਲਬਾਤ ਕਰੋਗੇ, ਮਕਾਨ ਦੇਖੋਗੇ, ਮਾਲਕ ਕਹਿੰਦੇ ਆ ਵੀ ਰੇਟ ਘਟਾ ਵੀ ਲਵਾਂਗੇ। ਤੇ ਵਧੀਆ ਇਹਨਾਂ ਨੇ ਸਾਰਾ ਕੁਝ ਬਣਾਇਆ ਹੋਇਆ ਜੀ, ਬਾਥਰੂਮ ਏਰੀਆ ਵੀ ਵਧੀਆ ਬਣਾ ਰੱਖਿਆ ਇਹਨਾਂ ਨੇ। ਜਿਵੇਂ ਕਿ ਤੁਸੀਂ ਬਾਥਰੂਮ ਦੇਖ ਰਹੇ ਹੋ, ਟਾਈਲਾਂ ਟੂਲਾਂ ਸਾਰੀਆਂ ਲੱਗੀਆਂ ਹੋਈਆਂ ਨੇ ਤੇ ਕੱਲਾ ਕੱਲਾ ਕੰਮ ਟੂਟੀਆਂ ਦਾ, ਹਰ ਚੀਜ਼ ਵਧੀਆ ਜੀ। ਪਾਣੀ ਦੀ ਸਪਲਾਈ ਵਧੀਆ ਤੇ ਟੂਟੀਆਂ ਟਾਟੀਆਂ ਦਾ ਕੰਮ ਵਧੀਆ ਹੋਇਆ, ਜਿੰਨਾ ਸਮਾਨ ਲੱਗਿਆ ਹੋਇਆ ਵਧੀਆ ਇਹਨਾਂ ਨੇ ਲਗਵਾਇਆ ਹੋਇਆ। ਤੇ 12 ਲੱਖ ਦੇ ਵਿੱਚੋਂ ਵੀ ਘਾਟਾ ਵਾਧਾ ਮੌਕੇ ਤੇ ਹੋ ਜਾਊਗਾ। ਇੱਕ ਵਾਰੀ ਸਿਰਫ ਡਿਮਾਂਡ ਹੈ, ਕਿਸੇ ਨੂੰ ਜੇ ਆਹ ਮਕਾਨ ਪਸੰਦ ਆਉਂਦਾ ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਤੁਸੀਂ ਉੱਪਰ ਜਦੋਂ ਜਾਓਗੇ ਤੁਹਾਨੂੰ ਉੱਪਰ ਵੀ ਜਗ੍ਹਾ ਮਿਲ ਜੂਗੀ ਜੀ। ਜਿਵੇਂ ਕਿ ਤੁਹਾਨੂੰ ਮੈਂ ਦਿਖਾ ਰਿਹਾ, ਉੱਪਰ ਇੱਕ ਮੋਂਟੀ ਬਣੀ ਹੋਈ ਹੈ ਤੇ ਮੋਂਟੀ ਵੀ ਇਹਨਾਂ ਨੇ ਕਾਫੀ ਵੱਡੀ ਬਣਾਈ ਹੋਈ ਹੈ ਤੇ ਸਮਾਨ ਕਾਫੀ ਇਹਨਾਂ ਨੇ ਰੱਖ ਰੱਖਿਆ, ਤੁਸੀਂ ਜਿਵੇਂ ਕਿ ਦੇਖ ਵੀ ਰਹੇ ਹੋ ਜੀ।
ਇੱਕ ਤਰ੍ਹਾਂ ਦਾ ਆਪਾਂ ਸਟੋਰ ਰੂਮ ਬਣਾਉਣਾ ਹੋਵੇ, ਇਹਨੂੰ ਸਟੋਰ ਰੂਮ ਵੀ ਬਣਾ ਸਕਦੇ ਹਾਂ। ਬਾਕੀ ਬਾਹਰਲੀ ਸਾਈਡ ਤੋਂ ਤੁਹਾਨੂੰ ਮੈਂ ਦਿਖਾ ਦੇਣਾ, ਸਾਰੀ ਛੱਤ ਦਿਖਾ ਦੇਣਾ। ਸਾਰੀ ਛੱਤ ਹੈ ਜਿਹੜੀ ਇਹਨਾਂ ਨੇ ਪੱਕੀ ਕਰਵਾ ਰੱਖੀ ਹੈ। ਰੇਟ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ, 12 ਕੁ ਲੱਖ ਰੁਪਈਆ ਡਿਮਾਂਡ ਇਹਨਾਂ ਨੇ ਇੱਕ ਵਾਰੀ ਕੀਤੀ ਹੈਗੀ। 12 ਲੱਖ ਦੇ ਵਿੱਚੋਂ ਘਾਟਾ ਵਾਧਾ ਜ਼ਰੂਰ ਕੀਤਾ ਜਾਊਗਾ, ਕੋਈ ਇੱਦਾਂ ਦੀ ਗੱਲ ਹੈ ਨਹੀਂ ਵੀ ਰੇਟ 'ਚ ਕਟੌਤੀ ਹੋਣੀ ਨਹੀਂ। ਰੇਟ ਬਿਲਕੁਲ ਮਤਲਬ ਕਿ ਮੌਕੇ ਤੇ ਕੀਤਾ ਜਾਊਗਾ। ਇੱਕ ਵਾਰੀ ਜਾਇਜ਼ ਇਹਨਾਂ ਨੇ ਰੇਟ ਮੰਗਿਆ ਤੇ ਹੋਰ ਵੀ ਘਾਟਾ ਵਾਧਾ ਮਾਲਕ ਕਰ ਲੈਣਗੇ। ਬਾਕੀ ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾ ਦੇਣਾ ਜੀ, ਕੋਈ ਇੱਦਾਂ ਦੀ ਗੱਲ ਹੈ ਨਹੀਂ ਵੀ ਆਪਾਂ ਕੋਈ ਦੱਸਦੇ ਨਹੀਂ। ਵੀਡੀਓ 'ਚ ਹਰ ਚੀਜ਼ ਲਿਖੀ ਹੁੰਦੀ ਹੈ, ਤੁਸੀਂ ਚੈੱਕ ਕਰ ਲਿਓ ਚਾਹੇ। ਨੀਚੇ ਲੋਕੇਸ਼ਨ ਵੀ ਲਿਖੀ ਹੁੰਦੀ ਹੈ, ਮਾਲਕ ਦਾ ਨੰਬਰ ਆ ਤੇ ਰੇਟ ਆ, ਤਿੰਨ ਚਾਰ ਚੀਜ਼ਾਂ ਆਪਾਂ ਲਿਖ ਕੇ ਵੀ ਲਾਉਂਦੇ ਆ ਤੇ ਦੱਸ ਵੀ ਦਿੰਨੇ ਆ। ਤੇ ਜਗ੍ਹਾ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀਗਾ, 85 ਗਜ਼ ਜਗ੍ਹਾ ਦੇ ਵਿੱਚ ਕੋਠੀ ਆਹ ਬਣੀ ਹੋਈ ਹੈ, ਘਰ ਬਣਿਆ ਹੋਇਆ ਕੋਠੀ ਵਰਗਾ। ਤੇ ਇਹਨਾਂ ਦੀ ਲੋਕੇਸ਼ਨ ਹੈ ਮਾਤਾ ਗੁਜਰੀ ਕਲੋਨੀ ਹੈ ਜੀ। ਕਲੋਨੀ ਦੇ ਵਿੱਚ ਆਪਾਂ ਨੂੰ ਆਹ ਘਰ ਮਿਲੂਗਾ, ਮਾਤਾ ਗੁਜਰੀ ਕਲੋਨੀ ਇਹਨਾਂ ਨੂੰ ਲੱਗਦੀ ਹੈ ਤੇ ਬਠਿੰਡਾ ਰੋਡ ਸੁਨਾਮ, ਡਿਸਟ੍ਰਿਕਟ ਲੱਗਦੀ ਹੈ ਸੰਗਰੂਰ। ਤੇ ਰਜਿਸਟਰੀ ਵਾਲਾ ਘਰ ਹੈ, ਰਜਿਸਟਰੀ ਜਗ੍ਹਾ ਦੀ ਹੈਗੀ ਹੈ ਤੇ ਕੋਈ ਵੀ ਖਰੀਦੂਗਾ ਉਹਦੇ ਨਾਮ ਤੇ ਰਜਿਸਟਰੀ ਹੋ ਜਾਊਗੀ। ਤੇ ਜਿਹੜੇ ਓਨਰ ਨੇ ਉਹਨਾਂ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ ਜੀ। ਨੰਬਰ ਕਰੋ ਨੋਟ, 98155 31254। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦਿੰਦਾ, 98155 31254। ਗੱਲਬਾਤ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਰਨੀ ਹੈ, ਤੁਸੀਂ ਗੱਲਬਾਤ ਜਿਹੜੀ ਵੀ ਕਰਨੀ ਆ ਆਪੇ ਕਰ ਲਿਓ ਜੀ। ਬਾਕੀ ਮੇਰੇ ਵੱਲੋਂ ਮੈਂ ਸਾਰੀ ਜਾਣਕਾਰੀ ਤੁਹਾਨੂੰ ਦੇ ਹੀ ਦਿੱਤੀ, ਕੋਈ ਕਮੀ ਪੇਸ਼ੀ ਰਹਿੰਦੀ ਹੈ ਮੇਰੇ ਵੱਲੋਂ ਜਾਣਕਾਰੀ 'ਚ ਤਾਂ ਤੁਹਾਨੂੰ ਮਾਲਕ ਦਾ ਨੰਬਰ ਮਿਲ ਹੀ ਗਿਆ, ਤੁਸੀਂ ਸਿੱਧੀ ਮਾਲਕ ਨਾਲ ਹੀ ਗੱਲ ਕਰ ਲਿਓ ਜੀ। ਮਾਲਕ ਤੁਹਾਨੂੰ ਸਾਰਾ ਕੁਝ ਦੱਸ ਦੇਣਗੇ। ਤੇ ਮਾਲਕ ਦਾ ਨੰਬਰ ਤੁਹਾਨੂੰ ਮੈਂ ਦੇਤਾ ਸੀਗਾ, ਬਾਕੀ ਸਕਰੀਨ ਤੇ ਲਿਖਿਆ ਆ ਗਿਆ ਹੋਊਗਾ, ਸਕਰੀਨ ਤੇ ਆਪਾਂ ਦੋ ਤਿੰਨ ਵਾਰੀ ਲਿਖ ਕੇ ਲਾ ਦਿੰਦੇ ਹਾਂ ਜੀ। ਬਾਕੀ ਮੈਨੂੰ ਵੀਡੀਓ ਦੱਸੋ ਜੀ ਅੱਜ ਦੀ ਕਿਵੇਂ ਦੀ ਲੱਗੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ, ਵਧੀਆ ਲੱਗੀ ਹੈ, ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ ਜੀ, ਉਹਨੂੰ ਜ਼ਰੂਰ ਦੱਬ ਦਿਓ। ਬੇਨਤੀ ਵਾਲੀ ਗੱਲ ਹੈ ਜੀ, ਸਪੋਰਟ ਕਰਿਆ ਕਰੋ ਫੁੱਲ, ਆਪਦੀ ਜਿੰਨੀ ਸਪੋਰਟ ਕਰ ਸਕਦੇ ਹੋ। ਜਿਹੜਾ ਲਾਈਕ ਦਾ ਬਟਨ ਹੈ ਉਹਨੂੰ ਦੱਬਣ 'ਚ ਕੋਈ ਪੈਸਾ ਨਹੀਂ ਲੱਗਦਾ, ਕਿਸੇ ਪਾਸੋਂ ਕੁਝ ਨਹੀਂ ਲੱਗਦਾ ਜੀ। ਤੇ ਜੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਚੈਨਲ ਤੇ, ਪਹਿਲੀ ਵਾਰ ਆਪਣੀ ਵੀਡੀਓ ਆਹ ਦੇਖ ਰਹੇ ਹੋ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਆਪਾਂ ਹਰ ਰੋਜ਼ ਨਵੀਆਂ ਕੋਠੀਆਂ, ਘਰ, ਮਕਾਨ, ਹਰ ਚੀਜ਼ਾਂ ਲੈ ਕੇ ਆਪਾਂ ਆਉਂਦੇ ਰਹਿੰਦੇ ਹਾਂ ਜੀ। ਬਹੁਤ ਸਾਰੀਆਂ ਆਪਣੇ ਕੋਲੇ ਕੋਠੀਆਂ ਤੇ ਘਰ ਮਕਾਨ ਆਏ ਵੀ ਪਏ ਆ। ਆਪਾਂ ਹਰ ਏਰੀਆ 'ਚੋਂ ਡੇਲੀ ਵੀਡੀਓ ਪਾਉਂਦੇ ਹਾਂ ਜੀ। ਜਿਵੇਂ ਕਿ ਅੱਜ ਵੀਡੀਓ ਪਾਈ, ਕੱਲ੍ਹ ਨੂੰ ਵੀ ਵੀਡੀਓ ਆਊਗੀ, ਹਰ ਰੋਜ਼ ਡੇਲੀ ਆਉਂਦੀ ਆ ਅਲੱਗ-ਅਲੱਗ ਏਰੀਆ 'ਚੋਂ। ਤੁਸੀਂ ਕਮੈਂਟ ਵੀ ਕਰ ਦਿਓ ਬਾਕੀ ਕਿਹੜੇ ਏਰੀਆ 'ਚੋਂ ਤੁਹਾਨੂੰ ਚਾਹੀਦੀ ਹੈ, ਤੁਹਾਡੇ ਏਰੀਏ 'ਚੋਂ ਵੀ ਆਪਾਂ ਲੈ ਕੇ ਪਹੁੰਚ ਜਾਵਾਂਗੇ, ਕਿਉਂਕਿ ਮੈਂ ਹਰ ਰੋਜ਼ ਕਮੈਂਟ ਤੁਹਾਡੇ ਸਾਰਿਆਂ ਦੇ ਦੇਖਦਾ ਹੁੰਦਾ ਜੀ।
ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਮੈਂ ਵੀਡੀਓ ਪਾਉਣਾ ਗਾ। ਬਾਕੀ ਮੈਨੂੰ ਲਾਜ਼ਮੀ ਦੱਸਿਓ ਕਮੈਂਟ ਕਰਕੇ ਤੁਹਾਨੂੰ ਕਿਹੜੇ ਏਰੀਏ ਚੋਂ ਕਿੱਥੋਂ ਕੋਠੀ ਘਰ ਮਕਾਨ ਚਾਹੀਦਾ ਗਾ। ਜੇ ਤੁਹਾਡੇ ਕੋਲੇ ਹੈਗੀ ਹੈ ਜੀ ਕੋਠੀ, ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਨੇ ਵੀ ਵੇਚਣੀ ਹੈ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਤੁਹਾਡੇ ਕੋਲੇ ਹੈ ਕਿਸੇ ਵੀ ਏਰੀਆ 'ਚ, ਤਾਂ ਆਪਣਾ WhatsApp number ਉੱਪਰ ਹਮੇਸ਼ਾ ਵਾਰ-ਵਾਰ ਲਿਖਿਆ ਰਹਿੰਦਾ ਜੀ, ਚੱਲਦਾ ਰਹਿੰਦਾ ਉੱਪਰ ਨੰਬਰ ਆਪਣਾ 73 800 ਪੂਰਾ 26173। ਬਸ ਆਪਣੇ ਕੋਲ ਇੱਕ ਤਾਂ ਪੂਰੀ ਵਧੀਆ ਵੀਡੀਓ ਬਣਾ ਕੇ ਭੇਜ ਦਿਓ ਤੇ ਵੀਡੀਓ ਜਿਹੜੀ ਬਣਾਉਂਦੇ ਹੋ ਉਹ ਫੋਨ ਨੂੰ ਟੇਢਾ ਕਰਕੇ ਬਣਾ ਕੇ ਭੇਜਿਆ ਕਰੋ, ਵਧੀਆ ਵੀਡੀਓ ਬਣਾਇਆ ਕਰੋ ਤੇ ਸਾਰੀ ਜਾਣਕਾਰੀ ਤੇ 10-12 ਫੋਟੋਆਂ ਜੀ, ਫੋਟੋਆਂ ਲਾਜ਼ਮੀ ਖਿੱਚ ਕੇ ਭੇਜਿਆ ਕਰੋ ਤੇ ਫੋਟੋਆਂ ਤੋਂ ਲਾਜ਼ਮੀ ਵੀਡੀਓ ਹੈ ਜੀ। ਵੀਡੀਓ ਕਿਵੇਂ ਬਣਾਉਣੀ ਆ ਉਹ ਤੁਹਾਨੂੰ ਮੈਂ ਥੋੜ੍ਹਾ ਦੱਸ ਦੇਣਾ, ਕਿਉਂਕਿ ਕਈ ਵੀਡੀਓ ਮੇਰੇ ਕੋਲ ਇਹੋ ਜਿਹੀਆਂ ਆਉਂਦੀਆਂ ਰਹਿੰਦੀਆਂ ਵੀ ਕੁਛ ਨਹੀਂ ਪਤਾ ਲੱਗਦਾ ਕਿੱਧਰੋਂ ਵੀਡੀਓ ਸਟਾਰਟ ਹੋਈ ਹੈ, ਕਿੱਧਰੋਂ ਖਤਮ ਹੋ ਗਈ, ਕਿੱਧਰੋਂ ਮੁੱਕ ਗਈ, ਕਿੱਧਰ ਆਪਾਂ ਉੱਪਰ ਚੜ੍ਹ ਗਏ, ਕਿੱਧਰ ਕਿਚਨ 'ਚ ਵੜ ਗਏ, ਕਿੱਧਰ ਕੁਛ ਜੀ। ਪ੍ਰੋਪਰ ਵੀਡੀਓ ਆਪਣੇ ਕੋਲੇ ਪਹੁੰਚੇ ਤਾਂ ਬੈਟਰ ਰਹਿੰਦਾ, ਦੇਖਣ ਵਾਲਿਆਂ ਨੂੰ ਵਧੀਆ ਲੱਗਦਾ ਤੇ ਜਿਹਨੇ ਖਰੀਦਣੀ ਹੁੰਦੀ ਹੈ ਤਾਂ ਉਹਨੂੰ ਵੀ ਵਧੀਆ ਤਰੀਕੇ ਨਾਲ ਪਤਾ ਲੱਗ ਜਾਂਦਾ। ਵੀਡੀਓ ਬਣਾਉਣੀ ਬਾਹਰ ਤੋਂ ਸ਼ੁਰੂ ਕਰਿਆ ਕਰੋ, ਆਪਣੀ ਮੇਨ ਗੇਟ ਤੋਂ, ਜਿਹੜੀ ਆਪਾਂ ਨੂੰ ਪਹਿਲਾਂ ਸੜਕ ਲੱਗਦੀ ਹੈ ਕੋਠੀ ਨੂੰ, ਮਤਲਬ ਘਰ ਨੂੰ ਆਪਣੇ ਸੜਕ ਲੱਗਦੀ ਹੈ, ਗਲੀ ਲੱਗਦੀ ਹੈ, ਕੁਛ ਵੀ ਲੱਗਦੀ ਹੈ, ਉਹ ਪਹਿਲਾਂ ਪ੍ਰੋਪਰ ਤਰੀਕੇ ਨਾਲ ਵਧੀਆ ਦਿਖਾਇਆ ਕਰੋ। ਫਿਰ ਆਪਣੀ ਕੋਠੀ ਦਾ ਜਾਂ ਘਰ ਦਾ ਸਾਰਾ ਫਰੰਟ ਮੂਹਰੋਂ, ਫਿਰ ਬਿਲਕੁਲ ਆਰਾਮ ਨਾਲ ਸਾਰਾ ਕੁਛ ਬਾਰੀਸਰ ਦਿਖਾਇਆ ਕਰੋ। ਜਿਵੇਂ ਕਿ ਆਪਣਾ ਬਾਰੀਸਰ ਜਿਵੇਂ ਕਿ ਬਣਿਆ ਹੋਇਆ, ਜਿਵੇਂ ਪਹਿਲਾਂ ਵਿਹੜਾ ਆ ਗਿਆ ਜੀ, ਫਿਰ ਆਪਣਾ ਲੋਬੀ ਆ ਗਈ, ਕਿਚਨ ਆ ਗਿਆ, ਜਿਵੇਂ ਕਿ ਬਾਰੀਸਰ ਜਿਹੜਾ ਕੁਛ ਵੀ ਆਪਣਾ ਬਣਿਆ ਹੁੰਦਾ ਹੈ, ਪ੍ਰੋਪਰ ਵੀਡੀਓ ਬਣਾ ਕੇ ਭੇਜਿਆ ਕਰੋ, ਚੰਗੀ ਵੀ ਲੱਗਦੀ ਹੈ, ਵਧੀਆ ਵੀ ਲੱਗਦੀ ਹੈ। ਤੇ ਵੀਡੀਓ ਬਣਾਉਣੀ ਹੈ ਜਿਹੜੀ ਉਹ ਬਿਲਕੁਲ ਆਰਾਮ ਨਾਲ ਬਣਾਉਣੀ ਹੈ ਤੇ ਫੋਨ ਨੂੰ ਟੇਢਾ ਫੜ ਕੇ ਬਣਾਉਣੀ ਹੈ। ਤੇ ਆਪਾਂ ਫੋਟੋਆਂ ਦੋ ਤਿੰਨ ਲਾ ਦਿੰਦੇ ਹਾਂ ਜੀ ਸਕਰੀਨ ਤੇ ਵੀ, ਵੀਡੀਓ ਫੋਨ ਨੂੰ ਟੇਢਾ ਫੜ ਕੇ ਬਣਾਇਆ ਕਰੋ ਜੀ, ਜਿਵੇਂ ਕਿ ਫੋਟੋ 'ਚ ਫੜਿਆ ਹੁੰਦਾ ਉਵੇਂ ਫੋਨ ਨੂੰ ਫੜਨਾ ਹੈਗਾ, ਠੀਕ ਹੈ ਜੀ। ਬਾਕੀ ਭੇਜ ਦਿਆ ਕਰੋ, ਕੋਈ ਆਪਾਂ ਨੂੰ ਪੁੱਛਣ ਦੀ ਲੋੜ ਹੈ ਨਹੀਂ, ਸਿੱਧਾ ਆਪਣੇ WhatsApp number ਤੇ ਭੇਜ ਦਿਆ ਕਰੋ ਵੀਡੀਓ ਜਾਣਕਾਰੀ ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ, ਤੇ ਬਹੁਤ ਜਲਦ ਆਪਾਂ ਐਡ ਤੁਹਾਡੀ ਲਗਾ ਦਾਂਗੇ, ਠੀਕ ਹੈ ਜੀ। ਬਾਕੀ ਅੱਜ ਦੀ ਕੋਠੀ ਬਾਰੇ, ਆਪਣੀ ਵੀਡੀਓ ਬਾਰੇ ਜ਼ਰੂਰ ਮੈਨੂੰ ਰਾਏ ਦਿਓ ਜੀ ਤੇ ਜ਼ਰੂਰ ਕਮੈਂਟ ਕਰੋ, ਤੁਹਾਡੇ ਕਮੈਂਟ ਦੀ ਮੈਂ ਉਡੀਕ ਕਰੂੰਗਾ। ਤੇ ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਇੰਨੇ ਤੁਸੀਂ ਮੈਨੂੰ ਇਜਾਜ਼ਤ ਦਿਓ ਤੇ ਇੰਨੇ ਤੁਸੀਂ ਆਪਣੀਆਂ ਵੀਡੀਓ ਵੀ ਚੈੱਕ ਕਰੋ ਤੇ ਆਹ ਵੀ ਪੂਰੀ ਦੇਖੋ ਜੀ।